ਜਿਸ ਦਿਨ ਤੁਹਾਨੂੰ ਫੜਿਆ ਗਿਆ ਹੈ, ਪੁਲਿਸ ਦਾ FIR ਦੇ ਮੁਤਾਬਕ ਕਿ ਤੁਸੀਂ ਥਾਰ 'ਚ ਜਾ ਰਹੇ ਸੀ, ਪੁਲਿਸ ਨੇ ਨਾਕਾ ਲਾਇਆ, ਤੁਹਾਨੂੰ ਰੋਕਿਆ ਗਿਆ, 17 ਗ੍ਰਾਮ ਚਿੱਟਾ ਤੁਹਾਡੀ ਗੱਡੀ 'ਚੋਂ ਮਿਲਿਆ, ਉਹ ਵੇਚਣ ਚੱਲੇ ਸੀ ਤੁਸੀਂ?
ਨਹੀਂ ਜੀ, ਬਿਲਕੁਲ ਵੀ ਨਹੀਂ। ਮੈਂ ਸਹੀ 3 ਵਜੇ ਆਪਣੇ ਪੁਲਿਸ ਲਾਈਨ ਦੇ ਵਿੱਚੋਂ, 2 ਅਪ੍ਰੈਲ ਦੀ ਗੱਲ ਹੈ ਇਹ, ਸਹੀ 3 ਵਜੇ ਆਪਣੀ ਡਿਊਟੀ ਦੇ ਉੱਤੋਂ ਪੁਲਿਸ ਲਾਈਨ ਦੇ ਵਿੱਚੋਂ ਮੈਂ ਨਿਕਲੀ ਆ। 10 ਮਿੰਟਾਂ ਦੇ ਵਿੱਚ ਦੀ ਮੈਂ ਨੰਨੀ ਸ਼ਾਹ ਚੌਂਕ ਦੇ ਉੱਤੇ ਪਹੁੰਚ ਜਾਂਦੀ ਆ। 20 ਦੀ ਸਪੀਡ ਆ ਮੇਰੀ, ਨਾਰਮਲ ਆ ਰਹੀ ਆ ਮੈਂ। ਉਸ ਤੋਂ ਬਾਅਦ ਕੀ ਮੈਨੂੰ ਅਚਾਨਕ ਉੱਥੇ ਰੋਕਿਆ ਜਾਂਦਾ, ਮੇਰੀ ਚੈਕਿੰਗ ਕੀਤੀ ਜਾਂਦੀ ਆ, ਜਦ ਕਿ ਮੈਨੂੰ ਅਗਰ ਮੇਰੇ ਦਿਲ ਵਿੱਚ ਕੁਝ ਹੁੰਦਾ, ਮੈਂ ਗੱਡੀ ਲੌਕ ਕਰਕੇ ਇਹ ਵੀ ਕਹਿ ਸਕਦੀ ਆ ਵੀ ਮੇਰੇ ਕੋਲੇ ਵੀ ਕੁਛ, ਮੈਨੂੰ ਡਰ ਹੁੰਦਾ ਜੇ, ਠੀਕ ਹੈ। ਮੈਂ ਕਿਸੇ ਵੀ ਅਫਸਰ ਨੂੰ ਮੈਂ ਫੋਨ ਪਹਿਲਾਂ ਹੀ ਲਾ ਸਕਦੀ ਸੀ। ਮੇਰੇ ਤੇ ਇਹ ਵੀ ਇਲਜ਼ਾਮ ਲੱਗਿਆ ਵੀ ਕਿਸੇ ਅਫਸਰ ਦੇ ਨਾਲ ਮੈਂ
ਨਹੀਂ ਨਹੀਂ, ਤੁਸੀਂ ਕਿਹਾ ਕਿ ਮੈਂ ਖੜ ਜੋ, ਮੈਂ ਅਫਸਰ ਨਾਲ ਗੱਲ ਕਰਾਉਣੀ ਹੈ।
ਹਾਂਜੀ ਹਾਂ, ਨਹੀਂ, ਮੈਂ ਬਿਲਕੁਲ ਨਹੀਂ ਕਿਹਾ। ਜੇ ਮੈਂ ਇਹ ਚੀਜ਼ ਕਹਿਣੀ ਹੁੰਦੀ, ਮੈਂ ਪਹਿਲਾਂ ਲੌਕ ਲਾਉਂਦੀ ਗੱਡੀ ਨੂੰ, ਫਿਰ ਮੈਂ ਅਫਸਰ ਨਾਲ ਗੱਲ ਕਰਦੀ ਤੇ ਇਹਨਾਂ ਦੀ ਗੱਲ ਕਰਵਾਉਂਦੀ, ਮੇਰੇ ਤੇ ਕਾਰਵਾਈ ਪੈਂਦੀ ਨਾ।
ਤੁਸੀਂ ਵਰਦੀ 'ਚ ਸੀਗੇ ਕਿ ਸਿਵਲ ਸੀ?
ਨਹੀਂ ਜੀ, ਮੈਂ ਸਿਵਲ ਦੇ ਵਿੱਚ ਸੀਗੀ।
ਤਾਂ ਤੁਸੀਂ ਇਹ ਕਹਿ ਰਹੇ ਹੋ ਕਿ ਤੁਸੀਂ ਡਿਊਟੀ ਤੋਂ ਨਿਕਲੇ, ਡਿਊਟੀ।